ਆਣ ਕੇ ਸਰੀਰ ਵਿੱਚ। ਕਿਤੇ ਸੰਤੋਖੇ ਜੋਗੀ ਦੀ ਕਥਾ ਪੜ੍ਹ ਕੇ ਦੇਖਿਓ। ਪੰਜ ਸਰੋਵਰ ਨੇ ਸ੍ਰੀ ਅੰਮ੍ਰਿਤਸਰ ਸਾਹਿਬ, ਰਾਮਸਰ, ਕੌਲਸਰ, ਵਿਵੇਕਸਰ, ਉਹਦੇ ਵਿੱਚ ਸੰਤੋਖਸਰ ਸਾਹਿਬ ਅਸਥਾਨ ਹੈ, ਉਹਦੀ ਕਿਤੇ ਕਥਾ ਵਿਸਥਾਰ ਦੇ ਸਹਿਤ ਪੜ੍ਹ ਕੇ ਦੇਖਿਓ। ਸਤਯੁਗ ਦਾ ਬੈਠਾ ਸੀ ਸੰਤੋਖਾ। ਇਹਦੇ ਸਰੀਰ ਨੂੰ ਆ ਜਿਹੜੀ ਕਸਤੂਰੀ ਹੁੰਦੀ ਹੈ, ਦਾਸ ਨੇ ਬਚਪਨ 'ਚ ਵੇਖੀ ਸੀ, ਬਹੁਤ ਗਰਮ ਹੁੰਦੀ ਹੈ। ਕਸਤੂਰੀ ਵਿੱਚ ਮੱਖਣ ਆਦਿਕ ਮਿਲਾ ਕੇ ਦਸਮ ਦਵਾਰ ਦੇ ਵਿੱਚ ਸਿਰ ਦੇ ਵਿੱਚ ਝੱਸ ਕੇ, ਤਲੀਆਂ ਵਿੱਚ ਝੱਸ ਕੇ ਇਹਦੇ ਸਰੀਰ ਨੂੰ ਫਿਰ ਸਧਾਰਨ ਅਵਸਥਾ ਵਿੱਚ ਲਿਆਂਦਾ ਸੀ। ਇਹਦੀਆਂ ਪਲਕਾਂ ਬੜੀਆਂ ਲੰਮੀਆਂ ਸਨ, ਬਾਹਾਂ ਬੜੀਆਂ ਲੰਮੀਆਂ, ਲੋਹ ਬੜੇ ਲੰਮੇ। ਜਦੋਂ ਅੱਖ ਝਮਕਦਾ ਸੀ ਐਦਾਂ ਲੱਗਦਾ ਸੀਗਾ ਦੁਬਾਰਾ ਬੰਦ ਹੋ ਕੇ ਸੂਰਜ ਚੜ੍ਹਿਆ ਹੋਵੇ, ਇੰਨਾ ਇਹਦਾ ਪ੍ਰਕਾਸ਼ ਸੀਗਾ। ਤੇ ਇਹਨੇ ਅੱਖਾਂ ਖੋਲ੍ਹਦਿਆਂ ਸਾਰ ਸੰਤੋਖੇ ਨੇ ਪੁੱਛਿਆ ਸੀ, ਕਿਹੜਾ ਯੁੱਗ ਚੱਲਣ ਡਿਆ? ਜਿਵੇਂ ਅਸੀਂ 10 ਮਿੰਟ ਬਾਣੀ ਪੜ੍ਹ ਕੇ ਟਾਈਮ ਵੇਖਦੇ ਕਿੰਨਾ ਹੋ ਗਿਆ। ਇਹਨੇ ਪੁੱਛਿਆ ਕਿਹੜਾ ਯੁੱਗ ਚੱਲਣ ਡਿਆ? ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ ਜੀ ਸਾਹਿਬ ਜੀ ਨੇ ਕਿਹਾ ਕਲਯੁੱਗ ਚੱਲਣ ਡਿਆ। 5000 ਸਾਲ ਅਵਸਥਾ ਹੋ ਗਈ ਕਲਯੁੱਗ ਦੀ। ਇਹਨੇ ਕਿਹਾ ਗੁਰੂ ਨਾਨਕ ਸਾਹਿਬ ਨੇ ਅਵਤਾਰ ਧਾਰਨਾ ਸੀ, ਧਾਰ ਲਿਆ? ਹਾਂ ਧਾਰ ਲਿਆ। ਉਹਨਾਂ ਦੀ ਗੁਰਤਾ ਗੱਦੀ ਦੇ ਚੌਥੇ ਵਾਰਸ ਭਾਵ ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਜੀ ਮਹਾਰਾਜ ਆ ਤੁਹਾਡੇ ਸੀਸ ਵਾਲੇ ਪਾਸੇ ਖੜੇ। ਇਹ ਮਹਾਰਾਜ ਦਾ ਸਿਦਕੀ ਸਿੱਖ ਹੋਇਆ ਜਿਹੜਾ ਸੰਤੋਖਾ ਰਿਖੀ ਸੀ। ਇਹਦੇ ਨਾਮ ਤੇ ਮਾਨ ਨੇ ਸੰਤੋਖਸਰ ਸਾਹਿਬ ਸਰੋਵਰ ਦਾ ਨਾਮ ਧਰਿਆ ਸੀ।